ਆ ਜਾਣੀ, ਆ ਜਾਣੀ।
ਕੋਈ ਕੋਈ ਨਹੀਂ, ਇਹ ਤਾਂ ਇਹ ਕੁਛ ਨਹੀਂ ਹੈ, ਹੌਸਲਾ ਰੱਖੋ, ਅਸੀਂ ਖੜੇ ਹਾਂ ਤੁਹਾਡੇ ਨਾਲ।
ਕੋਈ ਨਹੀਂ, ਹੌਸਲਾ ਰੱਖੋ, ਹੌਸਲਾ।
ਕੋਈ ਫੇਰ ਵੀ ਜ਼ਰੂਰਤ ਹੋਏਗੀ ਬੱਚਿਆਂ ਦਾ, ਅਸੀਂ ਫੇਰ ਸਾਰਾ ਦੇਖ ਰਹੇ ਹਾਂ ਸਕੂਲ ਦਾ। ਜ਼ਰੂਰ, ਕੋਈ
ਹੌਸਲੇ ਨਾਲ ਹੀ ਕੰਮ ਚੱਲਣਾ ਹੁਣ।
ਹੌਸਲੇ ਨਾਲ ਹੀ ਕੰਮ ਚੱਲਦਾ ਹੈ ਸਾਰਾ, ਹੌਸਲਾ ਰੱਖੋ ਰਾਜੇ, ਕੁਛ ਨਹੀਂ।
ਬਸ ਕੀ ਕਰੀਏ, ਕੰਟਰੋਲ ਨਹੀਂ ਹੁੰਦਾ। ਚੁੱਪ ਚੁੱਪ
ਬਸ ਬਸ, ਚੁੱਪ ਚੁੱਪ ਕਰ।
ਆ ਜਾਓ ਸਰਪੰਚ ਸਾਹਿਬ, ਇੱਥੇ ਆ ਜਾਓ।
ਭਾਜੀ, ਪਿੱਛੇ ਆ ਜਾਓ ਜੀ, ਉਸ ਤੋਂ ਬਾਅਦ ਬਾਅਦ ਚ ਕਰ ਲੈਂਦੇ ਹਾਂ
ਸਰਪੰਚ ਸਾਹਿਬ, ਇੱਧਰ ਆ ਜਾਓ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਿਠਾ ਲਓ।
ਬਾਈਟ, ਕੋਈ ਚੱਕਰ ਨਹੀਂ।
ਓਮ ਸ਼ਾਂਤੀ, ਓਮ ਸ਼ਾਂਤੀ। ਦੋਸਤੋ, ਜਿਸ ਤਰ੍ਹਾਂ ਕਿ ਕੱਲ Samana Helpline ਦੇ ਉੱਤੇ ਤੁਹਾਨੂੰ ਅਪੀਲ ਕੀਤੀ ਸੀਗੀ ਕਿ ਜੋ ਸੜਕੀ ਹਾਦਸਾ ਹੋਇਆ ਹੈ, ਜੋ ਸੜਕੀ ਹਾਦਸੇ ਦੇ ਵਿੱਚ ਸਾਡੇ ਸਮਾਣਾ ਦੇ ਛੇ ਬੱਚੇ ਚਲੇ ਗਏ ਨੇ ਤੇ ਉਸ ਦੇ ਨਾਲ ਹੀ ਸਮਾਣਾ ਦੇ ਲਾਗੇ ਜੋ ਪਿੰਡ ਫਤਿਹਪੁਰ ਹੈ, ਉਹਦਾ ਉਹਦੇ ਵਿੱਚ ਉਹਦਾ ਨਿਵਾਸੀ ਬਲਵਿੰਦਰ ਸਿੰਘ, ਜੋ ਇਸ ਸੜਕ ਹਾਦਸੇ ਦੇ ਵਿੱਚ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। ਪਰਿਵਾਰ ਦੀ ਹੈਲਪ ਦੇ ਲਈ ਅਪੀਲ ਕੀਤੀ ਦੀ Samana Helpline ਤੇ, ਉਸ ਨੂੰ ਦੇਖਦੇ ਹੋਏ ਸਾਡੇ ਸਮਾਣਾ ਦੇ ਸੰਦੀਪ ਸਿੰਗਲਾ ਜੀ, ਜੋ ਕਿ ਪੰਜਾਬ ਕਾਂਗਰਸ ਕਮੇਟੀ ਦੇ ਸਪੋਕਸਪਰਸਨ ਨੇ, ਸਮਾਣਾ ਦੇ ਨੇ, ਹੁਣ ਪਟਿਆਲਾ ਰਹਿੰਦੇ ਨੇ, ਉਹ ਅੱਜ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕਰਨ ਆਏ ਨੇ ਤੇ ਉਸ ਦੇ ਨਾਲ ਹੀ ਪਰਿਵਾਰ ਦੀ ਮਾਲੀ ਸਹਾਇਤਾ ਦੇ ਲਈ ਉਹਨਾਂ ਵੱਲੋਂ ਪੰਜਾਹ ਹਜ਼ਾਰ ਰੁਪਏ ਨੇ ਜੋ ਉਹ ਪਰਿਵਾਰ ਨੂੰ ਦਿੱਤੇ ਗਏ ਨੇ ਤੇ ਇਸ ਦੇ ਨਾਲ ਹੀ ਅੱਗੇ ਨੂੰ ਵੀ ਭਰੋਸਾ ਦਿਵਾਇਆ ਗਿਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ ਬੱਚਿਆਂ ਦੀ ਪੜ੍ਹਾਈ ਦੇ ਪ੍ਰਤੀ, ਇਲਾਜ ਦੇ ਪ੍ਰਤੀ, ਤਾਂ ਵੀ ਉਹ ਪਰਿਵਾਰ ਦੇ ਨਾਲ ਖੜਨਗੇ। ਆਓ ਗੱਲ ਕਰਦੇ ਹਾਂ ਸੰਦੀਪ ਸਿੰਗਲਾ ਜੀ ਨਾਲ, ਜੋ ਕਿ ਅੱਜ ਫਤਿਹਪੁਰ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਆਓ ਗੱਲ ਕਰਦੇ ਹਾਂ ਸੰਦੀਪ ਸਿੰਗਲਾ ਜੀ ਨਾਲ, ਜੋ ਕਿ ਅੱਜ ਫਤਿਹਪੁਰ ਪਹੁੰਚੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ। ਸੰਦੀਪ ਸਿੰਗਲਾ ਜੀ, ਬਹੁਤ ਵੱਡੀ ਤਰਾਸਦੀ ਹੋਈ ਹੈ, ਸਮਾਣਾ ਦੇ ਬੱਚੇ ਜੋ ਇਸ ਹਾਦਸੇ ਦੇ ਵਿੱਚ ਚਲੇ ਗਏ। ਡਰਾਈਵਰ ਸੀ ਪੈਂਤੀ ਸਾਲ ਦਾ, ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ। ਅੱਜ ਤੁਸੀਂ ਫਤਿਹਪੁਰ ਪਿੰਡ ਡਰਾਈਵਰ ਜੋ ਬਲਵਿੰਦਰ ਸਿੰਘ ਸੀ ਉਹਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਕਈ ਵਾਰੀ ਕਹਿੰਦੇ ਹਾਂ ਵੀ ਇਹ ਤਾਂ ਕਰੋਪੀ ਹੈ, ਸਮਾਨੇ ਤੇ ਕਰੋਪੀ ਹੋਈ, ਛੋਟੇ ਛੋਟੇ ਮਾਸੂਮ ਬੱਚਿਆਂ ਦਾ ਜਾਣਾ, ਨਾਲ ਹੀ ਮਾਸੂਮ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਜਾਣਾ, ਇਹ ਵੀ ਬੜੀ ਵੱਡੀਆਂ ਤਰਾਸਦੀਆਂ ਹੈ। ਪਰਮਾਤਮਾ ਦੇ ਅੱਗੇ ਕਹਿੰਦੇ ਵੀ ਇਹ ਜੀ ਇਹ ਪਰਮਾਤਮਾ ਇਹੋ ਜਿਹੀ ਕਰੋਪੀ ਸਾਡੇ ਸਮਾਨੇ ਤੇ ਨਾ ਲੈ ਕੇ ਆਈ ਕਦੀ। ਬਹੁਤ ਬੜਾ ਇੱਕ ਹਾਦਸਾ ਹੈ। ਤੇ ਪਿਛਲੇ ਦਿਨੀ ਸਾਡੇ ਅ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਅਸੀਂ ਆਏ ਸੀ ਫਤਿਹਪੁਰ ਪਿੰਡ। ਤਾਂ ਜਦੋਂ ਅਸੀਂ ਆਏ ਸੀ ਤਾਂ ਉਹ ਦੁੱਖ ਸਾਂਝਾ ਕਰਨ ਆਏ ਸੀ ਪਰਿਵਾਰ ਦੇ ਨਾਲ। ਤੇ ਅਸੀਂ ਇਹੀ ਬਾਜਵਾ ਸਾਹਿਬ ਨੇ ਦੇਖਿਆ ਵੀ ਅਸੀਂ ਦੇਖਿਆ ਵੀ ਪਰਿਵਾਰ ਦੀ ਹਾਲਤ ਜੋ ਹੈ, ਸਾਰੇ ਅ- ਪਿਤਾ ਜੀ ਬੈ- ਖੜੇ ਨੇ ਇਹਨਾਂ ਦੇ, ਬਲਵਿੰਦਰ ਜੀ ਦੇ, ਇਹਨਾਂ ਦੀ ਵੀ ਸਰੀਰਕ ਹਾਲਤ ਠੀਕ ਨਹੀਂ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ। ਤਾਂ ਕੱਲ੍ਹ ਫਿਰ ਅਸੀਂ, ਮੈਂ ਤੇ ਬਾਜਵਾ ਸਾਹਿਬ ਨਾਲ ਮੇਰੀ ਫੋਨ ਤੇ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਆਪਾਂ ਸਮਾਨੇ ਫਤਿਹਪੁਰ ਜਾਣਾ ਹੈ ਤੇ ਉਹਨਾਂ ਨੂੰ ਆਪਾਂ ਕੁਛ ਮਾਲੀ ਹਾਲਤ ਤਾਂ ਜਾਂ ਜੋ ਉਹਨਾਂ ਦੀ ਕੋਈ ਮਦਦ ਕਰਕੇ ਆਈਏ। ਤੇ ਕੁਛ ਰੁਝੇਵਿਆਂ ਕਰਕੇ ਪ੍ਰਤਾਪ ਸਿੰਘ ਬਾਜਵਾ ਜੀ ਦਾ ਕੱਲ੍ਹ ਨਹੀਂ ਆਉਣਾ ਹੋਇਆ ਤੇ ਉਹਨਾਂ ਨੇ ਫਿਰ ਸਵੇਰੇ ਮੈਨੂੰ ਕਿਹਾ ਕਿ ਤੁਸੀਂ ਸਵੇਰੇ ਜਾ ਕੇ ਮੇਰੇ ਮੇਰਾ ਸੰਦੇਸ਼, ਮੇਰਾ ਜੋ ਹੈ ਇਹ ਤਿਲ ਫੁੱਲ ਅਸੀਂ ਜੋ ਦੇ ਸਕਦੇ ਹਾਂ, ਬੰਦੇ ਤਾਂ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ, ਪਰਿਵਾਰ 'ਚੋਂ ਇੰਨਾ ਕੀ ਕਰ ਸਕਦੇ ਪਰਿਵਾਰ ਦੀ ਮਦਦ ਜੋ ਜਿੰਨੀ ਕੁ ਹੋ ਸਕਦੀ। ਅੱਗੇ ਵੀ ਸਾਡੀ ਪਾਰਟੀ ਤੇ ਸਾਡੇ ਨੇਤਾ ਨੇ ਸਾਨੂੰ ਇਹੀ ਕਿਹਾ ਕਿ ਵੀ ਤੁਸੀਂ ਇਹ ਮੈਸੇਜ ਦਿਓ ਵੀ ਜੋ ਵੀ ਉਹਨਾਂ ਨੂੰ ਜ਼ਰੂਰਤ ਹੈ, ਜੋ ਵੀ ਅੱਗੇ ਤੋਂ ਉਹਨਾਂ ਨੂੰ ਲੱਗਦਾ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਰਿਵਾਰ ਨੂੰ ਹੋਏਗੀ ਤਾਂ ਅਸੀਂ ਉਹਨਾਂ ਦੀ ਹਰ ਮਾਲੀ ਹਾਲਤ ਨੂੰ ਦੇਖਦੇ ਹੋਏ ਕੋਈ ਵੀ ਮਾਲੀ ਜਾਂ ਕੋਈ ਵੀ ਹੋਰ ਜੋ ਵੀ ਡਾਕਟਰੀ ਸਹਾਇਤਾ ਜੋ ਵੀ ਉਹਨਾਂ ਨੂੰ ਲੱਗਦੀ ਹੈ, ਅਸੀਂ ਕਿਤੇ ਨਾ ਕਿਤੇ ਉਹਨਾਂ ਦੀ ਸਹਾਇਤਾ ਕਰਨ 'ਚ ਸ- ਸਹਾਇਤਾ ਕਰਾਂਗੇ ਪੂਰੀ। ਧੰਨਵਾਦ।
ਸੰਦੀਪ ਜੀ, ਤੁਸੀਂ ਅੱਜ ਪਹੁੰਚੇ ਹੋ, ਤੁਸੀਂ ਦੇਖਿਆ ਕਿ ਪਰਿਵਾਰ ਦੇ ਵਿੱਚ ਤਿੰਨ ਬੱਚੇ ਨੇ, ਬਾਪੂ ਜੀ ਇਹ ਵੀ ਬਿਮਾਰ ਨੇ, ਜੋ ਉਹਦਾ ਬਲਵਿੰਦਰ ਦਾ ਬ੍ਰਦਰ ਸੀ ਉਹ ਵੀ ਬਿਮਾਰ ਹੈ, ਉਹਦੀ ਵਾਈਫ ਵੀ ਬਿਮਾਰ ਹੈ, ਮਾਂ ਵੀ ਬਜ਼ੁਰਗ ਹੈ। ਚਲੋ ਤੁਸੀਂ ਇਹ ਦੁੱਖ ਸਮਝਿਆ ਇਹਨਾਂ ਦਾ ਤੇ ਤੁਸੀਂ ਪੰਜਾਹ ਹਜ਼ਾਰ ਰੁਪਏ ਦੀ ਜੋ ਮਦਦ ਹੈ ਅੱਜ ਬਾਈ ਕੈਸ਼ ਹੀ ਪਰਿਵਾਰ ਦੀ ਕੀਤੀ ਹੈਗੀ ਹੈ ਤੇ ਅੱਗੇ ਵੀ ਭਰੋਸਾ ਦਵਾਇਆ ਹੈ। ਅ, ਤੁਹਾਡੀ ਜਿਹੜੀ ਇਹ ਐਫਰਟ ਹੈ ਇਹ ਪਰਿਵਾਰ ਦੇ ਲਈ ਇੱਕ ਬਹੁਤ ਵੱਡਾ ਸਹਾਰਾ ਬਣੇਗਾ। ਚਲੋ ਠੀਕ ਹੈ, ਅਸੀਂ ਪਰਿਵਾਰ ਦੇ ਜੀਅ ਨੂੰ ਨਹੀਂ ਲੈ ਕੇ ਆ ਸਕਦੇ, ਤੁਸੀਂ ਇਸ ਮਾਧਿਅਮ ਦੇ ਰਾਹੀਂ ਸਾਡੇ Samana Helpline ਦੇ ਰਾਹੀਂ ਹੋਰ ਜਿਹੜੇ ਸਮਾਣਾ ਦੇ ਜਿੰਨੇ ਵੀ ਸਾਡੇ ਅ, ਸੇਵਕ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਪਰਿਵਾਰ ਦੇ ਨਾਲ ਹੈਲਪ ਦੇ ਲਈ?
ਦੇਖੋ, ਇੱਕ ਕੋਈ ਸੰਦੇਸ਼ ਤਾਂ ਨਹੀਂ, ਚਲੋ ਇੱਕ ਇੱਕ ਮੈਸੇਜ ਹੁੰਦਾ ਹੈ ਕਿ ਆਪਾਂ ਇੱਕ ਸਲਾਹ ਦੇ ਦਈਏ ਕਿ ਆਪਾਂ ਇੰਨੇ ਦਾਨ ਪੁੰਨ ਕਰਦੇ ਹਾਂ, ਹੁਣ ਪਤਾ ਨਹੀਂ ਜਦੋਂ ਆਪਾਂ ਸਾਰਾ ਇਕੱਠਾ ਦਾਨ ਪੁੰਨ ਕਰਦੇ ਹਾਂ ਕਿੱਥੇ ਤੋਂ ਕਿੱਥੇ ਜਾਂਦਾ ਹੈ। ਕੋਈ ਆਪਾਂ ਸਿਸਟਮ 'ਚ ਕਿਸੇ ਨੂੰ ਲੜਕੀਆਂ ਦੀ ਸ਼ਾਦੀਆਂ, ਉਹ ਵੀ ਇੱਕ ਸਿਸਟਮ ਹੈ। ਚਲੋ ਜਦੋਂ ਜਿਹੜੇ ਬੰਦੇ ਜ਼ਰੂਰਤਮੰਦ ਹੈ, ਜਿਨ੍ਹਾਂ ਦੀ ਹੁਣ ਇਮੀਡੀਏਟ ਜ਼ਰੂਰਤ ਹੈ, ਇੱਕ ਸਦਮਾ ਹੈ, ਸਾਰੇ ਸਮਾਨੇ ਨੂੰ ਅਪੀਲ ਹੈ ਕਿ ਵੀ ਜੋ ਵੀ ਹੋ ਸਕਦਾ, ਜੋ ਆਪਣਾ ਤਿਲ ਫੁੱਲ, ਜੋ ਆਪਣੇ ਜਿੰਨੇ ਕੁ ਜੋਗੇ ਨੇ, ਜਿੰਨੀ ਜਿੰਨੀ ਸਹਾਇਤਾ ਹੈ, ਵੱਧ ਤੋਂ ਵੱਧ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਬਹੁਤ ਹੀ ਨੀਡੀ ਪਰਿਵਾਰ ਹੈ। ਬੱਚੇ ਛੋਟੇ ਛੋਟੇ ਨੇ, ਪਰਿਵਾਰ 'ਚ ਕੋਈ ਵੀ ਬਜ਼ੁਰਗ ਖੜ੍ਹੇ ਨੇ, ਬਿਮਾਰ ਨੇ, ਬ- ਜਿਹੜੇ ਉਹਨਾਂ ਦੇ ਬਲਵਿੰਦਰ ਸਿੰਘ ਜੀ ਦੇ ਪ- ਧਰਮ ਪਤਨੀ ਨੇ, ਉਹਨਾਂ ਨੂੰ ਵੀ ਪੈਰਾਲਾਈਟਿਕ ਦੀ ਪ੍ਰੋਬਲਮ ਹੈ, ਉਹ ਵੀ ਬਿਮਾਰ ਨੇ। ਤਾਂ ਇਸ ਕਰਕੇ ਸਾਰਿਆਂ ਨੂੰ ਮੈਸੇਜ ਇਹੀ ਹੈ ਕਿ ਜੇ ਵੱਧ ਤੋਂ ਵੱਧ ਹੋ ਸਕਦਾ ਤਾਂ ਉਹ ਪਰਿਵਾਰ ਦੀ ਮਦਦ ਕੀਤੀ ਜਾਵੇ, ਇਹੀ ਮੇਰਾ ਸੰਦੇਸ਼ ਹੈ।
ਸੰਦੀਪ ਸਿੰਗਲਾ ਜੀ ਕਹਿ ਰਹੇ ਸੀਗੇ ਕਿ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ। ਅੱਜ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਉਹਨਾਂ ਨੇ ਪੰਜਾਹ ਹਜ਼ਾਰ ਰੁਪਏ ਕੈਸ਼ ਜੋ ਪਰਿਵਾਰ ਦੀ ਆਪਣੇ ਵੱਲੋਂ ਮਦਦ ਉਹਨਾਂ ਨੇ ਕੀਤੀ ਹੈਗੀ ਹੈ। ਇਸ ਦੇ ਨਾਲ ਹੀ ਸਾਡੇ ਸੋਨੂ ਢੋਟ ਜੀ, ਜਿਨ੍ਹਾਂ ਦਾ ਕਿ ਅਸੀਂ ਨੰਬਰ ਹੈ ਜੋ Samana Helpline ਦੇ ਉੱਤੇ ਫਲੈਸ਼ ਕੀਤਾ ਸੀਗਾ, ਅਗਰ ਕੋਈ ਵੀ ਇਹ ਕੋਈ ਵੀ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਹੈਗਾ ਪਰਿਵਾਰ ਦੀ, ਤਾਂ ਸੋਨੂ ਜੀ ਦਾ ਜੋ ਬੈਂਕ ਦਾ ਅਕਾਊਂਟ ਪਾਇਆ ਸੀਗਾ ਉਸ ਦੇ ਵਿੱਚ ਪੈਸੇ ਪਾ ਸਕਦੇ ਹੋ। ਅਗਰ ਕੋਈ ਵੀ ਸਿੱਧੇ ਤੌਰ ਤੇ ਆ ਕੇ ਇੱਥੇ ਅ, ਉਹਨਾਂ ਦੇ ਘਰ, ਤਾਂ ਉਹ ਸਾਨੂੰ ਸੰਪਰਕ ਕਰ ਲਓ, ਚਾਹੇ ਤੁਸੀਂ ਸਿੱਧਾ ਜਾ ਕੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਾਲੀ ਸਹਾਇਤਾ ਦੇਣਾ ਚਾਹੁੰਦੇ ਹੋ, ਕੋਈ ਰਾਸ਼ਨ ਪਾਣੀ ਦੀ, ਤਾਂ ਤੁਸੀਂ ਕਰ ਸਕਦੇ ਹੋ। ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸੰਦੀਪ ਸਿੰਗਲਾ ਜੀ ਦਾ, ਜੋ ਪਟਿਆਲਾ ਤੋਂ ਸ- ਵਿਸ਼ੇਸ਼ ਤੌਰ ਤੇ ਅੱਜ ਪਰਿਵਾਰ ਦੇ ਨਾਲ ਆ ਕੇ ਖੜ੍ਹੇ ਨੇ ਤੇ ਉਹਨਾਂ ਵੱਲੋਂ ਇਹ ਜੋ ਹੈਲਪ ਕੀਤੀ ਗਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਓਮ ਸ਼ਾਂਤੀ, ਓਮ ਸ਼ਾਂਤੀ।
ਨਾ ਕੋਈ ਗੱਲ ਨਹੀਂ, ਜਿੰਨੇ ਜੋਗੇ ਹੈ। ਅੱਛਾ ਜੀ, ਅੱਛਾ ਜੀ।
ਬਾਜਵਾ ਸਾਹਿਬ ਆਏ ਸੀ।
ਹਾਂਜੀ।
ਮੇਰਾ ਰੁਝੇਵਾਂ ਉਹਨਾਂ ਨੂੰ ਹੋ ਗਿਆ।
ਅੱਛਾ।
ਮੈਨੂੰ ਭੇਜਤਾ ਉਹ ਕੱਲ੍ਹ ਆਉਣਾ ਸੀ, ਅਸੀਂ ਸ਼ਾਮ ਨੂੰ ਪਲਾਨ ਕੀਤਾ ਹੋਇਆ ਸੀ।
ਅੱਛਾ ਜੀ।
ਉਹ ਸੋਲਾਂ ਤਰੀਕ ਦਾ?
ਹਾਂਜੀ, ਸੋਲਾਂ ਸ਼ੁੱਕਰਵਾਰ ਨੂੰ।
ਸੋਲਾਂ ਤਰੀਕ।
ਸੋਲਾਂ ਸ਼ੁੱਕਰਵਾਰ।
ਫਿਰ ਆਊਟ ਆਫ ਕੰਟਰੋਲ ਹੋ ਜਾਂਦਾ ਹੈ ਦਰਦ ਜਿਹੜਾ, ਉਹਨਾਂ ਦਾ ਵੀ ਇਲਾਜ ਚੱਲਦਾ ਪਿਆ।
ਸਰ, ਸ਼ੌਕ ਕਿਹੜਾ ਛੋਟਾ ਹੈ ਜੀ, ਕੋਈ ਇੱਕ ਬੰਦਾ ਕੰਮ ਕਰਨ ਵਾਲਾ ਹੋਵੇ।
ਹੁਣ ਪਏ ਪਏ ਨੇ ਹੁਣ ਇਸ ਟਾਈਮ।
ਸਰਪੰਚ ਸਾਹਿਬ।
ਹੁਣ ਮੈਂ ਵੀ ਬੰਦਾ ਤਾਂ ਵਾਪਸ ਆ ਨਹੀਂ ਸਕਦਾ। ਚਾਹੀਦੇ ਬੰਦੇ ਦੇ ਉੱਪਰ ਵੀ ਲੋੜ ਹੁੰਦੀ ਹੈ, ਇਵਨ ਕਿ ਐਮਰਜੈਂਸੀ ਟਾਈਮ ਹਸਪੀਟਲ ਦੀ ਐਂਬੂਲੈਂਸ ਵੀ ਲੈ ਕੇ ਜਾਂਦਾ। ਹਾਂ, ਕਦੀ ਨਾ ਹੀ ਨਹੀਂ ਕੀਤੀ ਉਹਨੇ ਕਦੀ ਕਿਸੇ ਬੰਦੇ ਜਿਹੜਾ ਕੰਮ ਕਰਦਾ।
ਸਰਪੰਚ ਸਾਹਿਬ, ਫਾਦਰ।
ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ।
ਨਾਲ ਬਿਠਾ ਲਓ ਮਾੜਾ ਜਿਹਾ ਪਿੱਛੇ ਨੂੰ। ਕੋਈ ਨਹੀਂ ਪਾਪਾ ਜੀ, ਹੌਸਲਾ।
ਖਰਾਬ ਹੋ ਰਿਹਾ, ਹੱਥ ਨਾ ਖਰਾਬ ਕਰੋ।
ਤੁਸੀਂ ਤੁਸੀਂ ਹੌਸਲਾ ਰੱਖੋਗੇ ਤਾਂ ਤੁਸੀਂ ਬੱਚਿਆਂ ਨੂੰ ਸਾਂਭੋਗੇ। ਪਰਿਵਾਰ ਸਾਹਮਣੇ ਸਾਰਾ ਤੁਸੀਂ। ਇੱਧਰ ਆ ਜਾਓ, ਇੱਧਰ ਆ ਜਾਓ ਤੁਸੀਂ।
ਸਿੰਗਲਾ ਸਾਹਿਬ ਨੂੰ ਅੱਗੇ ਕਰ ਦੋ ਨਾਲ ਧਿਆਨ।
ਜ਼ਿਆਦਾ ਜ਼ਿਆਦਾ
ਇਹਨਾਂ ਨਾਲ ਬਿਠਾ ਦਿਓ।
ਬੱਚੇ ਨੇ ਮੇਰਾ ਮੇਰਾ
ਬਿਲਕੁਲ ਸਹੀ ਗੱਲ ਹੈ ਤੁਹਾਡੀ, ਪਰ ਜੇ ਤੁ- ਤੁਸੀਂ ਹੁਣ ਹੌਸਲਾ ਰੱਖੋਗੇ ਤਾਂ ਤੁਸੀਂ ਬੱਚਿਆਂ ਦੇ ਸਿਰ ਤੇ ਹੱਥ ਰੱਖੋਗੇ।
ਤੁਸੀਂ ਨਾ ਇਸ ਤਰ੍ਹਾਂ ਕਰੋ, ਅੱਖ ਥੋੜੀ ਹੋਰ ਖਰਾਬ ਹੋ ਜਾਣੀ, ਹੌਸਲਾ ਦਿਓ ਬੱਚਿਆਂ ਨੂੰ।
ਹੌਸਲਾ ਦੇਣਾ ਆਪਾਂ।
ਸਟੈਂਡ ਪਿਆ ਜੀ।
ਇਹਨੂੰ ਵੀ ਚੱਕੀ ਫਿਰਦਾ।
ਦੋ ਵਾਰੀ ਹੋ ਗਿਆ।
ਇਹਨੂੰ ਵੀ ਵੀਰ ਟੈਨਸ਼ਨ ਲੈਂਦਾ, ਟੈਨਸ਼ਨ ਲੈਂਦਾ।
ਢਿੱਲੋਂ ਸਾਹਿਬ।
ਭਰਾ ਚਾਚੇ ਦਾ ਭਰਾ।
ਢਿੱਲੋਂ ਸਾਹਿਬ ਠੀਕ।
ਕੀ ਕਰੀਏ ਪੁੱਤਰ, ਜੋ ਬਾਣਾ ਵਰਤੀ ਗਿਆ। ਉਹ ਲੀਲੀ ਸਾਰੇ ਉਹ ਸੋਹਣਾ ਲੱਗਾ ਜੋ ਲੱਗਾ। ਬੱਚਿਆਂ ਵਿਚਾਰੇ ਜਿਹੜੇ ਸੋ ਬੱਚੇ, ਉਹਨਾਂ ਨੇ ਕੀ ਵੇਖਿਆ ਉਹਨਾਂ ਨੇ?
ਤੁਸੀਂ ਹੁਣ ਦਿਲ ਨਹੀਂ ਛੱਡਣਾ, ਤੁਸੀਂ ਬਸ ਬੱਚਿਆਂ ਦੇ ਵਿੱਚ ਹੀ ਬਲਵਿੰਦਰ ਨੂੰ ਦੇਖੋ ਤੁਸੀਂ।
ਤੁਸੀਂ ਬੱਚਿਆਂ ਨੂੰ ਵੀ ਅੱਗੇ
ਸਾਹਮਣੇ ਸਾਰਾ ਕੁਛ, ਸਾਰਾ ਪਰਿਵਾਰ ਤੁਸੀਂ ਸਾਹਮਣੇ।
ਬੇਟਾ, ਸਰਪੰਚ ਨੂੰ ਮਾਰੀ ਆਵਾਜ਼, ਨਾਲ ਤਾਂ ਘਰ ਆ ਜਾਣੀ, ਆ ਜਾਣੀ।
ਕੋਈ ਕੋਈ ਨਹੀਂ, ਇਹ ਤਾਂ ਇਹ ਕੁਛ ਨਹੀਂ ਹੈ, ਹੌਸਲਾ ਰੱਖੋ, ਅਸੀਂ ਖੜੇ ਹਾਂ ਤੁਹਾਡੇ ਨਾਲ।
ਕੋਈ ਨਹੀਂ, ਹੌਸਲਾ ਰੱਖੋ,
ਕੋਈ ਫੇਰ ਵੀ ਜ਼ਰੂਰਤ ਹੋਏਗੀ ਬੱਚਿਆਂ ਦਾ, ਅਸੀਂ ਫੇਰ ਸਾਰਾ ਦੇਖ ਰਹੇ ਹਾਂ। ਕੋਈ
ਹੌਸਲੇ ਨਾਲ ਹੀ ਕੰਮ ਚੱਲਣਾ।
ਹੌਸਲੇ ਨਾਲ ਹੀ ਕੰਮ ਚੱਲ ਰਿਹਾ ਸਾਰਾ, ਹੌਸਲਾ ਰੱਖੋ ਜੀ ਕੁਛ
ਬਸ ਕੀ ਕਰੀਏ, ਕੰਟਰੋਲ ਨਹੀਂ ਹੁੰਦਾ।
ਬਸ
ਚੁੱਪ
ਭਾਜੀ, ਪਿੱਛੇ ਆ ਜਾਓ।
ਆ ਜਾਓ।
ਇੱਕ ਮਿੰਟ ਭਾਜੀ, ਪਿੱਛੇ ਆ ਜਾਓ ਜੀ, ਉਸ ਤੋਂ ਬਾਅਦ ਬਾਅਦ ਚ ਕਰ ਲੈਂਦੇ ਹਾਂ ਬਾਈਟ, ਕੋਈ ਚੱਕਰ ਨਹੀਂ।
ਬਹਿ ਜਾਓ, ਬਿਠਾ
ਬਸ।
ਕੋਈ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਪਤਾ ਲੱਗ ਜਾਣਾ।
ਰਾਤ ਲੇਟ ਸੁੱਤੇ ਹੋ? ਹਾਂਜੀ। ਮਲਾਲਾ ਹਿਸਾਬ ਆ ਕੰਮ ਕਾਰ ਦਾ।
ਇਹ ਵੀ ਸਿੰਗਲਾ ਸਾਹਿਬ ਤੁਹਾਡੀ ਬਹੁਤ ਵੱਡੀ ਹੈਲਪ ਹੈ, ਨਹੀਂ ਤੇ ਅੱਜ ਕੱਲ ਕੋਈ ਨਹੀਂ
ਚਲੋ ਜੀ, ਆਪਾਂ
ਨਹੀਂ ਚਲੋ,
ਇੰਨਾ ਕਰਦਾ ਕੋਈ ਵੀ।
ਪਰਮਾਤਮਾ ਅੱਗੇ ਆਪਾਂ ਹੋਰ ਤਾਂ ਬੰਦੇ ਤਾਂ ਲਿਆ ਨਹੀਂ ਸਕਦੇ ਵਾਪਸ,
ਹਰ ਸਮੇਂ ਹਾਜ਼ਰ ਹੈ ਜੀ ਇਹ ਤਾਂ।
ਹਾਂਜੀ ਹਾਂ।
ਜਿੱਥੇ ਤੱਕ ਹੋ ਸਕਦਾ ਉੱਥੇ ਤੱਕ ਹੈ।
ਹਾਂ ਹਾਂ, ਮੈਨੂੰ ਤਾਂ ਪੰਜਰਾ ਸਾਹਿਬ ਦਾ ਫੋਨ ਆਇਆ ਸੀ, ਤਾਂ ਕਹਿੰਦੇ ਜਾਣਾ।
ਸਰਪੰਚ ਸਾਹਿਬ, ਜੇ ਕੱਲ੍ਹ ਨੂੰ ਕੋਈ ਬੱਚਿਆਂ ਦੀ ਪੜ੍ਹਾਈ 'ਚ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮਾੜਾ ਐਫਰਟ ਕਰਨਾ, ਤੁਸੀਂ ਮਾੜਾ ਇੰਟੀਮੇਟ ਜ਼ਰੂਰ ਕਰ ਦਿਓ ਇੱਕ ਵਾਰ।
ਠੀਕ ਹੈ ਜੀ, ਠੀਕ।
ਅੱਬਲ ਦਾ ਨੰਬਰ ਦੇ ਕੇ ਜਾਂਦੇ ਆ ਸਾਰਾ।
ਹਾਂਜੀ ਹਾਂਜੀ।
ਕੋਈ ਵੀ ਕਦੀ ਵੀ ਕੋਈ ਵੀ ਚੌਵੀ ਆਵਰ ਕਦੀ ਕੋਈ
ਕੋਈ ਵੀ ਕੋਈ ਜ਼ਰੂਰਤ ਹੈ
ਨਹੀਂ, ਇਹਨਾਂ ਦੀ ਪਹਿਲਾਂ ਵੀ
ਐਮਰਜੈਂਸੀ ਹੋਵੇ, ਕੋਈ
ਸਾਨੂੰ ਦੱਸ
ਹੈਲਪ ਨਾਲ ਹੀ ਇਹਨਾਂ ਦੀ ਤਾਂ ਕੋਈ, ਪਰ ਫੇਰ ਵੀ ਨਹੀਂ ਗੱਲ ਬਣਦੀ ਇਹ।
ਗੱਲਬਾਤ ਹੋਵੇ। ਹਾਂ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਟਾਈਮ ਕੱਢ ਕੇ ਡਾਕਟਰ ਗਾਂਧੀ ਨੂੰ ਚੈੱਕਅਪ ਕਰਾਉਂਦੇ, ਕਿਉਂ ਉਹਨਾਂ ਤੋਂ ਵੱਡਾ ਐਮਡੀ ਕੋਈ ਵੀ ਨਹੀਂ ਮੈਡੀਸਨ ਦਾ।
ਹਾਂ ਹਾਂ, ਬਹੁਤ ਤੰਗ ਹੈ।
ਇਹਨਾਂ ਨੂੰ ਵੀ ਆਉਣਾ ਨੂੰ ਤੁਸੀਂ ਟਾਈਮ ਕੱਢ ਕੇ ਇਹਨਾਂ ਦੀ ਰਿਪੋਰਟਾਂ ਰਿਪੋਰਟਾਂ ਸਾਰੀਆਂ ਇਕੱਠੀਆਂ ਕਰ ਲਓ, ਡਾਕਟਰ ਸਾਹਿਬ ਕੋਲੇ ਚੈੱਕਅਪ ਕਰਾਉਣਾ। ਅੱਗੇ ਜਿਹੜੇ ਡਾਕਟਰ ਨੂੰ ਸਹੀ ਸਮਝਣਗੇ, ਉੱਥੇ ਰੈਫਰ ਕਰ ਦੇਣਗੇ।
ਜੈਨ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਸੰਦੀਪ ਸਿੰਗਲਾ ਜੀ ਨੇ ਅ, ਜੋ ਮ੍ਰਿਤਕ ਡਰਾਈਵਰ ਹੈ ਉਸਦੇ ਪਰਿਵਾਰ ਦੀ ਹੈਲਪ ਕੀਤੀ ਹੈ, ਪੰਜਾਹ ਹਜ਼ਾਰ ਦੀ ਰਾਸ਼ੀ ਉਹਨਾਂ ਨੂੰ ਦਿੱਤੀ ਹੈ।
ਬਹੁਤ ਵੱਡਾ ਉੱਦਮ ਹੈ, ਬਹੁਤ ਵੱਡਾ ਉਪਰਾਲਾ ਹੈ। ਪਿਛਲੇ ਦਿਨੀ ਪੰਜਾਬ ਕਾਂਗਰਸ ਦੇ ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਮ੍ਰਿਤਕ ਪਰਿਵਾਰ ਦੇ ਨਾਲ ਫਤਿਹਪੁਰ ਵਿਖੇ ਦੁੱਖ ਸਾਂਝਾ ਕਰਨ ਗਏ ਸੀ। ਉੱਥੇ ਜਾ ਕੇ ਉਹਨਾਂ ਨੇ ਪਰਿਵਾਰ ਦੀ ਜੋ ਹਾਲਤ ਦੇਖੀ, ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਆਈ, ਉੱਥੇ ਠੀਕ ਕਰਨਾ ਮੁਨਾਸਿਬ ਨਹੀਂ ਸਮਝਿਆ ਉਹਨਾਂ ਨੇ। ਉਸ ਤੋਂ ਬਾਅਦ ਕੱਲ੍ਹ ਉਹਨਾਂ ਦੀ ਸੰਦੀਪ ਸਿੰਗਲਾ ਜੀ ਨਾਲ, ਜੋ ਕਿ ਪੰਜਾਬ ਕਾਂਗਰਸ ਦੇ ਸਪੋਕਸਪਰਸਨ ਨੇ, ਪ੍ਰਤਾਪ ਬਾਜਵਾ ਜੀ ਨੇ ਉਹਨਾਂ ਦੀ ਡਿਊਟੀ ਲਾਈ ਕਿ ਤੁਸੀਂ ਜਾ ਕੇ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਵੱਧੋ ਵੱਧ ਮਾਲੀ ਹੈਲਪ ਕਰਕੇ ਆਉਣੀ ਹੈ। ਸੋ ਅੱਜ ਉਹਨਾਂ ਦੇ ਨਿਰਦੇਸ਼ ਤੇ ਸਾਰੀ ਅਸੀਂ ਟੀਮ ਸਮਾਣਾ ਤੋਂ, ਕਾਂਗਰਸ ਦੀ ਟੀਮ ਸਾਡੀ ਸੰਦੀਪ ਸਿੰਗਲਾ ਜੀ ਦੇ ਨਾਲ ਮ੍ਰਿਤਕ ਬਲਵਿੰਦਰ ਸਿੰਘ ਜੀ ਦੇ ਘਰ ਜਾ ਕੇ ਉਹਨਾਂ ਦੀ ਪੰਜਾਹ ਹਜ਼ਾਰ ਰੁਪਏ ਦੀ ਮਦਦ ਕਰਕੇ ਆਏ ਹਾਂ। ਇਹ ਮਦਦ ਚਾਹੇ ਇੱਕ ਛੋਟੀ ਜਿਹੀ ਭੇਟ ਹੈ, ਪਰ ਉਹਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਇੱਕ ਸਹਾਰਾ ਲੱਗੇਗਾ। ਅਸੀਂ ਬਾਕੀ ਲੋਕਾਂ ਨੂੰ ਵੀ ਇੱਕ ਹੋਕਾ ਦਿੰਦੇ ਹਾਂ Samana Helpline ਦੇ ਰਾਹੀਂ, ਇੱਕ ਤਾਰਾ ਚੈਨਲ ਦੇ ਰਾਹੀਂ, ਕਿ ਵੱਧੋ ਵੱਧ ਆਪਾਂ ਚਾਹੇ ਮੰਦਰ ਗੁਰਦੁਆਰਿਆਂ ਦੇ ਵਿੱਚ ਜਿੰਨਾ ਮਰਜ਼ੀ ਦਾਨ ਦੇ ਦਈਏ, ਪਰ ਰੂਬਰੂ ਹੋ ਕੇ ਸਾਹਮਣੇ ਆਪਣੇ ਅੱਖਾਂ ਦੇ ਇੱਕ ਲੋੜਵੰਦ ਪਰਿਵਾਰ ਆਪਣੀ ਅੱਖਾਂ ਅੱਗੇ ਖੜ੍ਹਾ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਸਿਰ ਦਾ ਸਾਈਂ ਚਲਾ ਗਿਆ, ਉਹਨਾਂ ਦੀ ਮਦਦ ਕਰਨਾ ਹੀ ਅਸਲੀ ਮਦਦ ਹੈ, ਅਸਲੀ ਦਾਨ ਹੈ, ਜਿਹੜਾ ਕਿ ਸਿੱਧਾ ਸਵਰਗ ਤਾਈਂ ਪਹੁੰਚਾਏਗਾ ਤੁਹਾਨੂੰ। ਇੱਕ ਵਾਰ ਫੇਰ ਤੁਹਾਨੂੰ ਇਹੀ ਅਪੀਲ ਕਿ ਵੱਧੋ ਵੱਧ ਇਸ ਪਰਿਵਾਰ ਦੀ ਜਿੰਨੀ ਹੈਲਪ ਹੋ ਸਕੇ ਉਹ ਜ਼ਰੂਰ ਕੀਤੀ ਜਾਵੇ। ਧੰਨਵਾਦ।